ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਘਰ ਦਿਖਾਵਾਂਗੇ, ਸਾਰਾ ਰਿਪੇਅਰ ਹੋਇਆ ਤੇ ਰੰਗ ਰੁੰਗ ਹੋਇਆ। ਤੇ ਆਹ ਆਪਣੀਆਂ ਕੰਧਾਂ ਬਾਹਰਲੀਆਂ, ਇਹ ਸਾਰੀਆਂ ਰੰਗ ਹੋ ਗਈਆਂ। ਤੇ ਆ ਕੱਲਾ ਮੇਰਾ ਗੇਟ ਧੋਣ ਵਾਲਾ ਰਹਿ ਗਿਆ, ਕਿਉਂ ਅੱਜ ਹੀ ਕੰਮ ਨਿਬੜ, ਹਜੇ ਥੋੜਾ ਥੋੜਾ ਵਿੱਚ ਪਿਆ ਕੰਮ। ਤੇ ਆਹ ਵੀ ਕੰਧ ਇੱਧਰਲੀ ਕਰ ਲਈ, ਆਹ ਕਾਰਟੂਨ ਲਾਤਾ ਨਜ਼ਰ ਤੋਂ। ਤੇ ਹੁਣ ਆਪਾਂ ਅੰਦਰੋਂ ਦਿਖਾਵਾਂਗੇ। ਆਪਣੀਆਂ ਇਹ ਕੰਧਾਂ ਆਪ ਪਹਿਲਾਂ ਦੇ ਪੁਰਾਣੀ ਕੰਧ ਸੀ, ਇਹਨੂੰ ਆਪਾਂ ਲਪਾਈ ਕਰਕੇ ਸਾਰਾ ਵੇਖੇ ਉੱਤੇ ਰੰਗ ਰੋਂਗ ਕਰਤਾ। ਆਹ ਕੰਧ ਆਪਾਂ ਢਾਹ ਕੇ ਕੱਢੀ ਹੋਈ ਹੈ। ਇਹ ਇਹਨਾਂ ਨੂੰ ਤੇੜਾਂ ਚੱਲੀਆਂ ਸੀ ਕੰਧ ਨੂੰ, ਰਿਸ਼ਕੀ ਪਈ ਸੀ ਪਰਾਂ ਨੂੰ, ਤੇ ਇਹ ਵੀ ਆਪਾਂ ਢਾਹ ਕੇ ਕੱਢੀ ਹੈ, ਨਵੀਂ ਕੱਢੀ ਹੈ ਇਹ। ਇਹ ਲਪਾਈ ਕਰਕੇ ਉੱਤੇ ਫੇਰ ਰੰਗ ਕਰਤਾ। ਤੇ ਮੁੜ ਕੇ ਆ ਇਧਰੋਂ ਆ ਲੈਟਰਿਨ ਬਾਥਰੂਮ ਹੈ, ਇਹ ਵੀ ਆਪਾਂ ਬੇਰੰਗ ਕਰਤਾ। ਇਧਰੋਂ ਸਾਰੇ ਸਾਰੇ ਰਿਪੇਅਰ ਕਰਤੀ ਹੈ, ਹਾਂ ਰੰਗ ਕਰਤਾ ਰਿਪੇਅਰ ਕਰਕੇ। ਤੇ ਆ ਰਸੋਈ ਹੈ, ਇਹਦੀ ਬਾਰੀ ਨੂੰ ਵੀ ਰੰਗ ਥੋੜਾ ਥੋੜਾ ਪੇਂਟ ਮਾਰਤਾ ਰੈਂਪੀ ਨੇ, ਤੇ ਹਜੇ ਥੋੜਾ ਥੋੜਾ ਰਹਿੰਦਾ ਹੈਗਾ, ਜਾਲੀ ਜੂਲੀ ਨੂੰ ਮਾਰਨਾ ਹੈ, ਕਿਉਂ ਦੀਵਾਲੀ ਉੱਤੇ ਆ ਗਈ। ਤੇ ਆਹ ਵੇਖੀ ਨਾ ਰਸੋਈ ਆਪਣੀ, ਦੇਖ ਲਓ ਵਿੱਚੋਂ। ਆਹ ਵਿੱਚੋਂ ਰਸੋਈ ਹੈ। ਪਹਿਲਾਂ ਇਹ ਜਮਾਂ ਹੀ ਤੇੜਾਂ ਖਾਧੀਆਂ ਪਈਆਂ ਸੀ ਸਾਰੀ, ਇਹ ਸਿੱਟ ਕੇ ਥੱਲੇ ਮਿਸਤਰੀ ਨੇ ਸਾਰੇ ਉੱਤੋਂ ਲੈਂਟਰ ਨਵਾਂ ਪਾਇਆ ਇਹਦੇ ਤੇ। ਤੇ ਹੁਣ ਆਪਾਂ ਬਾਹਰੋਂ ਅੰਦਰੋਂ ਦਿਖਾਵਾਂਗੇ। ਆ ਬਰਾਂਡਾ ਆ ਗਿਆ, ਇਹ ਵੀ ਸਾਰਾ ਰੰਗ ਹੋ ਗਿਆ। ਕਿਤੇ ਕਿਤੇ ਇਹਦੀ ਤੇ ਸੀ ਰਿਪੇਅਰ, ਕਿਤੇ ਕਿਤੇ, ਸਾਰੇ ਤੇ ਨਹੀਂ ਸੀਗੀ। ਤੇ ਆਹ ਥੱਲੇ ਮੈਟ ਲੱਗਿਆ ਸੀਗਾ, ਉਹ ਆਪਾਂ ਪੱਟਤਾ, ਉਹ ਖਰਾਬ ਹੋਇਆ ਪਿਆ ਸੀਗਾ, ਉਹ ਅੱਜ ਹੀ ਪੱਟਿਆ, ਹਜੇ ਅੱਧਾ ਸਫਾਈ ਕਰਨ ਵਾਲੀ ਰਹਿੰਦੀ ਹੈਗੀ। ਤੇ ਆਹ ਆਪਣੇ ਗੇਟ ਰਹਿੰਦੇ ਐ, ਇਹਨਾਂ ਨੂੰ ਬਾਅਦ ਚ ਦੀਵਾਲੀ ਤੋਂ ਬਾਅਦ ਕਰੂਗਾ ਰੈਂਪੀ। ਤੇ ਆਹ ਕਮਰਾ ਕਰਤਾ ਸਾਰਾ ਵਧੀਆ ਬਣਾਤਾ, ਰਿਪੇਅਰ ਕਰਕੇ ਰੰਗ ਰੁੰਗ ਕਰਤਾ ਸਾਰੇ, ਪਰਦਾ ਵੀ ਪੜਛੱਤੇ ਤੇ ਵੀ ਕਰਤਾ, ਸਾਰੇ ਸਫਾਈ ਫਰਸ਼ ਪੜਛੱਤੇ ਤੇ ਕਰਕੇ ਆਪਾਂ ਉੱਤੇ ਆਹ ਪਰਦਾ ਪਾਤਾ। ਤੇ ਆਹ ਇਧਰੋਂ ਸਾਰੇ ਕਰਤਾ। ਹੁਣ ਆਪਾਂ ਦੂਜਾ ਕਮਰਾ ਦਿਖਾਵਾਂਗੇ।
ਆਹ ਦੂਜਾ ਕਮਰਾ ਆ ਗਿਆ ਸਾਰਾ ਵੀ, ਇਹਨੂੰ ਵੀ ਬਾਰੀਆਂ ਬੂਰੀਆਂ ਨੂੰ ਰੰਗ ਕਰਕੇ, ਸਾਰੇ ਨੂੰ ਰੰਗ ਕਰਕੇ, ਪੱਖਾ ਵੀ ਸਾਫ਼ ਕਰਤੇ, ਪੱਖੇ ਸਾਫ਼ ਕਰਤੇ ਆਪਾਂ ਤੇ ਆਹ ਸਾਰੇ ਕਰਤਾ ਰੰਗ, ਬਾਹਰੋਂ ਵੀ ਕੀਤਾ ਹੈਗਾ ਇਹਦਾ ਪਿਛਲੇ ਪਾਸਿਓਂ। ਇੱਧਰ ਬਾਹਰੋਂ ਪਿਛਲੇ ਪਾਸਿਓਂ ਵੀ ਆਪਾਂ ਸਾਰਾ ਵੀ ਰੰਗ ਕਰਵਾਤਾ। ਤੇ ਆਪਣਾ ਚੁੱਲ੍ਹਾ ਚੌਂਤਰਾ ਹਜੇ ਬਣਾਉਣ ਵਾਲਾ ਰਹਿੰਦਾ ਹੈਗਾ, ਉਹ ਇੱਧਰ ਉਲਝੀ ਹੈ। ਇਹ ਹੁਣ ਮੈਂ ਦੀਵਾਲੀ ਤੋਂ ਬਾਅਦ ਵਿਹਲੀ ਹੋਊਂਗੀ ਤਾਂ ਫੇਰ ਇਹਨੂੰ ਤਿਆਰ ਕਰੂੰਗੀ ਸਾਰੇ ਨੂੰ। ਤੇ ਸਾਰਾ ਅੱਧਾ ਸਮਾਨ ਟਿੰਡ ਫੌੜੀ ਜੀ ਹਜੇ ਬਾਹਰ ਪਈ ਹੈਗੀ ਆਪਣੀ। ਤੇ ਆਪਾਂ ਅੰਦਰੋਂ ਚੁੱਲ੍ਹਾ ਪੱਟ ਕੇ ਬਾਹਰ ਧਰਤਾ ਸੀਗਾ ਵੀ ਅੰਦਰ ਮਿਸਤਰੀ ਲੱਗੇ ਸੀ, ਨਾਲੇ ਹੁਣ ਜੇ ਅੰਦਰ ਅੱਗ ਬਾਲਾਂਗੇ ਤਾਂ ਫਿਰ ਕਾਲਾ ਹੋਊਗਾ ਰੰਗ, ਵੀ ਆਪਾਂ ਬਾਹਰ ਹੀ ਕਰਿਆ ਕਰਾਂਗੇ ਸਾਰਾ ਕੰਮ ਹੁਣ ਚੁੱਲ੍ਹੇ ਵਾਲਾ, ਤੇ ਕੇਰਾਂ ਇਹਦੇ ਤੇ ਕਰਿਆ ਕਰਾਂਗੇ, ਫਿਰ ਮੈਂ ਉਹ ਤਿਆਰ ਕਰੂੰਗੀ ਦੂਜੇ। ਆਹ ਦੀਵੇ ਆਪਾਂ ਭਿਉਂ ਕੇ ਰੱਖੇ ਹੋਏ ਐ ਇਹ, ਪਰ ਹੈ ਥੋੜੇ, ਤੇ ਰੈਪੀ ਕਹਿੰਦਾ ਵੀ ਮੈਂ ਹੋਰ ਲਿਆਉਂਗਾ। ਤੇ ਵੇਖੀ ਨਾ ਵੀ ਫੇਰ ਆਪਾਂ ਸ਼ਾਮ ਨੂੰ ਇਹ ਬੱਤੀਆਂ ਮੈਂ ਵਾਹਵਾ ਸਾਰੀਆਂ ਵੱਟ ਲਈਆਂ ਗਈਆਂ, ਤੇ ਆਪਾਂ ਸ਼ਾਮ ਨੂੰ ਲਾਵਾਂਗੇ ਦੀਵੇ, ਕੋਠਿਆਂ ਤੇ ਧਰਾਂਗੇ, ਅੰਦਰ ਬਾਹਰ ਧਰਾਂਗੇ ਸਾਰੇ। ਤੇ ਫਿਰ ਆਪਾਂ ਕੋਈ ਮਠਿਆਈ ਮਠੂਈ ਵੀ ਲਿਆਵਾਂਗੇ, ਮਠਿਆਈ ਵੀ ਖਾਵਾਂਗੇ। ਤੇ ਬਾਜ਼ਾਰ ਜਾਊਗਾ ਰੈਂਪੀ ਹਜੇ। ਇਹ ਦੀਵੇ ਥੋੜੇ ਹੈਗੇ, ਉਹਦੇ ਕੋਲੇ ਇੰਨੇ ਸੀਗੇ। ਆਪਾਂ ਬਾਹਰ ਕੱਢ ਦਿਆਂਗੇ ਹੁਣ ਦੀਵੇ ਨੂੰ, ਬਹੁਤ ਚਿਰ ਦੇ ਭਿਉਂਤੇ ਇਹ। ਦੀਵੇ ਜਗਦੇ ਸੋਹਣੇ ਲੱਗਦੇ ਆ ਕੋਠਿਆਂ ਤੇ ਦੀਵਾਲੀ ਨੂੰ, ਸਾਰੇ ਘਰੀਂ ਜਗਦੇ ਆ, ਬਹੁਤ ਰੋਸ਼ਨੀ ਸੋਹਣੀ ਲੱਗਦੀ ਏ। ਆਹ ਦੀਵੇ ਆਪਾਂ ਸਾਰੇ ਬਾਹਰ ਕੱਢਤੇ ਐ ਤੇ ਇੰਨੇ ਕੁ ਆਪਾਂ ਹੋਰ ਲਿਆਵਾਂਗੇ ਤੇ ਹਜੇ ਉਹ ਲਿਆ ਕੇ ਭਿਆਵਾਂਗੇ ਤੇ ਮੁੜ ਕੇ ਉਹਨਾਂ ਨੂੰ ਵੀ ਆਪਾਂ ਫਿਰ ਬਾਹਰ ਕੱਢ ਕੇ ਸੁਕਾਵਾਂਗੇ। ਤੇ ਫਿਰ ਜਦੋਂ ਰਾਤ ਨੂੰ ਫਿਰ ਆਪਾਂ ਕੋਠਿਆਂ ਤੇ ਧਰਾਂਗੇ ਇਹਨਾਂ ਨੂੰ, ਅੰਦਰ ਬਾਹਰ ਵੀ ਧਰਾਂਗੇ ਸਾਰੇ। ਆਹ ਆਪਾਂ ਜਿਹੜਾ ਪੇਠਾ ਬਣਾਇਆ ਸੀਗਾ ਉਹ ਹਜੇ ਥੋੜਾ ਥੋੜਾ ਸੁੱਕਿਆ ਹੈਗਾ, ਚੰਗੀ ਤਰ੍ਹਾਂ ਨਹੀਂ ਸੁੱਕਿਆ। ਤੇ ਜਦੋਂ ਚੰਗੀ ਤਰ੍ਹਾਂ ਸੁੱਕ ਗਿਆ ਫਿਰ ਆਪਾਂ ਵੇਖੀ ਨਾ ਵੀ ਇਹ ਕਿਸੇ ਭਾਂਡੇ 'ਚ ਪਾ ਲਾਂਗੇ। ਆਪਾਂ ਟਰੇ 'ਚ ਹੀ ਰੱਖਿਆ ਹੋਇਆ ਹਜੇ ਇਹ, ਤੇ ਵੀ ਫੇਰ ਬਣੂਗਾ ਹੋਰ ਧੁੱਪਾਂ ਲਾ ਕੇ ਇੱਕ ਦੋ ਚਾਰ ਪੰਜ ਦਿਨਾਂ 'ਚ, ਪੰਜ ਛੇ ਦਿਨਾਂ 'ਚ ਬਣੂਗਾ ਇਹ।
ਤੇ ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਰੈਂਪੀ ਨੇ ਕੱਪੜੇ ਵੀ ਪਾਏ ਅੱਜ, ਦਵਾ ਅਸੀਂ ਪੰਜ ਕਾਪੜੀ ਦਿੱਤੀ ਹੈ, ਰੋਟੀ ਖਵਾਈ ਹੈ।
ਆਹ ਦੇਖ ਲਓ ਜੀ।
ਆਹ ਦੇਖੋ, ਚਿੱਟੇ ਕੱਪੜੇ ਪਾਏ ਹੈ, ਵਧੀਆ। ਤੇ ਆਪਾਂ ਵੇਖ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦੋ ਦੀਵਾਲੀਆਂ ਕਹੀ ਜਾਂਦੇ, ਅੱਜ ਵੀ ਤੇ ਸਵੇਰੇ ਵੀ, ਤੇ ਤੁਸੀਂ ਦੱਸਿਓ ਵੀ ਅੱਜ ਹੈ ਦੀਵਾਲੀ ਕਿ ਸਵੇਰੇ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਹੁਣ ਆਪਾਂ ਬਣਾਵਾਂਗੇ ਚੁੱਬੜਾਂ ਦੀ ਚਟਨੀ। ਆ ਚੁੱਬੜ ਹੈ ਤੇ ਆਹ ਲਸਣ ਭਿਉਂ ਕੇ ਰੱਖੀ, ਆਪਾਂ ਛਿੱਲਾਂਗੇ। ਆਹ ਸਾਬਤੀਆਂ ਮਿਰਚਾਂ, ਸਾਬਤੀਆਂ ਮਿਰਚਾਂ ਦੀ ਬਣਾਵਾਂਗੇ ਆਪਾਂ। ਤੇ ਨੂਣ ਆਪਾਂ ਫੇਰ ਪਾਉਣ ਗੱਲੇ 'ਚ ਪਿਆ ਗਾ, ਪਾਵਾਂਗੇ। ਤੇ ਪਹਿਲਾਂ ਸਾਬਤੀਆਂ ਮਿਰਚਾਂ ਦੀਆਂ ਕੰਢੀਆਂ ਤੋੜ ਕੇ ਫੇਰ ਆਪਾਂ ਇਹਦੇ ਕੁੰਡੇ 'ਚ ਪਾਵਾਂਗੇ। ਹੋਈਆਂ ਤਾਂ ਸਲਾਬ ਨਾਲ ਚੀੜੀਆਂ ਪਈਆਂ ਇਹ, ਕਿਉਂ ਘਰੇ ਸਲਾਬ ਰਹੀ ਹੈ, ਪਾਣੀ ਪੂਣੀ ਪਾਉਂਦੇ ਰਹੇ ਆ ਮਿਸਤਰੀ ਤੇ ਕੰਧਾਂ ਕੁੰਧਾਂ ਤੇ, ਤੇ ਸਲਾਬ ਹੋ ਗਈ ਹੈ। ਹੁਣ ਆਪਾਂ ਨੂਣ ਪਾਵਾਂਗੇ। ਨੂਣ ਪਾਏ ਤੋਂ ਮਿਰਚ ਛੇਤੀ ਰਗੜੀ ਜਾਂਦੀ ਹੈ, ਜੇ ਕੱਲੀ ਰਗੜ ਕੇ ਰਗੜੀ ਰਗੜੀ ਨਹੀਂ ਜਾਂਦੀ, ਬੀ ਨਹੀਂ ਮਰਦੇ। ਥੋੜਾ ਜਿਹਾ ਪਾਣੀ ਪਾਵਾਂਗੇ, ਪਾਣੀ ਬਿਨਾਂ ਤਾਂ ਕੁੱਟੀਆਂ ਨਹੀਂ ਜਾਣੀਆਂ ਇਹ। ਨਾਲੇ ਤੁਸੀਂ ਘਰ ਦੱਸਿਓ ਹੁਣ ਕਮੈਂਟ ਕਰਕੇ ਵੀ ਕਿਹੋ ਜਿਹਾ ਰੰਗ ਹੋਇਆ ਤੇ ਵੀ ਤੁਹਾਨੂੰ ਚੰਗਾ ਲੱਗਿਆ ਜਾਂ ਨਹੀਂ ਚੰਗਾ ਲੱਗਿਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਚੁੱਬੜਾਂ ਦੀ ਚਟਨੀ ਵੀ ਵਾਹਵਾ ਦਿਨਾਂ ਤੋਂ ਬਣਾਉਣ ਲੱਗੇ ਆਪਾਂ, ਹੋ ਗਏ ਦੋ ਮਹੀਨੇ ਮੈਨੂੰ ਲੱਗਦਾ ਬਣਾਈ ਨੂੰ। ਜਦੋਂ ਵੀ ਚੰਗੀ ਤਰ੍ਹਾਂ ਮਰ ਗਏ, ਫੇਰ ਆਪਾਂ ਵੇਖੀ ਨਾਲ ਲਸਣ ਛਿੱਲ ਕੇ ਪਾਵਾਂਗੇ।
ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।